ਤੇ ਅਸੀਂ ਚੋਣ ਲੜੀ ਸੀ, ਵਿਕਾਸ ਦੇ ਨਾਂ ਤੇ ਹੀ ਸਾਡੀ ਅੱਜ ਨਗਰ ਕੌਂਸਲ ਨਾਭਾ ਦੁਬਾਰਾ ਮੁੜ ਤੋਂ ਬਣਨ ਜਾ ਰਹੀ ਹੈ। ਤੇ ਲੋਕਾਂ ਜਿਹੜੇ ਸਾਡੇ ਕੁਛ ਅਕਾਲੀ ਦਲ ਜਾਂ ਹੋਰ ਪਾਰਟੀਆਂ ਨੂੰ ਕੋਈ ਆਈਆਂ ਨੇ, ਉਹਦੇ 'ਚ ਵੀ ਜੀ ਹੋ ਸਕਦਾ ਸਾਡੇ ਤੋਂ ਕਿਤੇ ਕਮੀ ਰਹੀ ਹੋ, ਉਹਨੂੰ ਅਸੀਂ ਦੂਰ ਕਰਾਂਗੇ।
ਲੱਗ ਰਿਹਾ ਹੈ, ਸਾਰਾ ਸਭ ਦੇ ਸਹਿਯੋਗ ਦੇ ਨਾਲ ਹੀ ਸਭ ਕੁਝ ਹੋਇਆ।
ਫੈਮਿਲੀ ਮੈਂਬਰ ਦਾ ਕਿੰਨਾ ਕੁ ਸਹਿਯੋਗ ਰਿਹਾ? ਕਿਉਂਕਿ
ਪੂਰਾ ਫੈਮਿਲੀ ਮੈਂਬਰਸ ਦਾ ਵੀ ਔਰ ਪੂਰੇ ਵਾਰਡ ਦੇ ਸਾਡੇ ਪਰਿਵਾਰ ਵਾਂਗੂ ਹੀ ਹੈ ਉਹਨਾਂ ਦਾ।
ਤਕਰੀਬਨ 100 ਵੋਟਾਂ ਤੱਕ ਮੇਰੀ ਲੀਡ ਹੋਈ ਹੈ, ਕਿਉਂਕਿ ਬੰਦੇ ਮਗਰੇ ਬਹੁਤ ਫਿਰਦੇ ਸੀ ਜੀ। ਹਾਂ, ਹਰਾਉਣ ਲਈ ਫਿਰਦੇ ਸੀ ਜੀ। ਜਿਹਦੇ ਕਰਕੇ ਹਾਂ ਬਥੇਰਿਆਂ ਨੇ ਜਾਤ ਪਾਤ ਦਾ ਨਾਅਰਾ ਲਾਇਆ ਫਲਾਣਾ।
ਡਿਵੈਲਪਮੈਂਟ ਰਹਿ ਗਈ ਮੇਰੇ ਵਾਰਡ ਦੀ, ਜਿਵੇਂ ਗੋਬਿੰਦ ਨਗਰ, ਆਸ਼ਾ ਰਾਮ ਕਲੋਨੀ ਔਰ ਵਿਸ਼ਵਕਰਮਾ ਕਲੋਨੀ।
ਨੇ ਆਪਣੀ ਇਲੈਕਸ਼ਨ ਹੀ ਲੜੀ ਹੈ ਤੇ ਉਹਨਾਂ ਦੀ ਜਿੱਤ ਹੋਈ ਹੈ, ਮੇਰੀ ਕੋਈ ਜਿੱਤ ਨਹੀਂ। ਇਹ 5 ਨੰਬਰ ਵਾਰਡ ਦੇ ਇਕੱਲੇ ਇਕੱਲੇ ਵੋਟਰ ਦੀ, ਇਕੱਲੇ ਇਕੱਲੇ ਸਪੋਰਟਰ ਦੀ ਜਿੱਤ ਹੋਈ ਹੈ।
ਤਿੰਨੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਮਜੀਠੀਆ ਸਾਹਿਬ ਦਾ, ਬਾਊ ਕਬੀਰ ਦਾਸ ਜੀ ਦਾ, ਸਾਰਿਆਂ ਦੇ ਆਸ਼ੀਰਵਾਦ ਸਦਕਾ ਜਿਹੜਾ ਪਹਿਲਾ ਰਾਊਂਡ ਤੇ ਤਿੰਨੇ ਸੀਟਾਂ, ਚਾਰਾਂ ਚੋਂ ਤਿੰਨ ਅਕਾਲੀ ਦਲ ਦੀ ਝੋਲੀ ਪਈ।
ਆਪਣੇ ਪਰਿਵਾਰ ਦੇ
23 ਵਾਰਡਾਂ ਦੇ ਨਾਭਾ ਨਗਰ ਕੌਂਸਲ ਚੋਣਾਂ ਦੇ ਨਤੀਜਿਆਂ ਵਿੱਚ ਕਾਂਗਰਸ ਪਾਰਟੀ ਦੇ 14 ਉਮੀਦਵਾਰ ਵੱਲੋਂ ਜਿੱਤ ਹਾਸਲ ਕੀਤੀ ਗਈ ਅਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਛੇ ਉਮੀਦਵਾਰਾਂ ਵੱਲੋਂ ਜਿੱਤ ਹਾਸਲ ਕੀਤੀ, ਜਦਕਿ ਤਿੰਨ ਆਜ਼ਾਦ ਉਮੀਦਵਾਰਾਂ ਵੱਲੋਂ ਜਿੱਤ ਪ੍ਰਾਪਤ ਕੀਤੀ ਗਈ ਹੈ। ਇਸ ਮੌਕੇ ਤੇ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਅਤੇ ਜੇਤੂ ਉਮੀਦਵਾਰ ਰਜਨੀਸ਼ ਕੁਮਾਰ ਮਿੱਤਲ, ਕਾਂਗਰਸ ਪਾਰਟੀ ਜੇਤੂ ਉਮੀਦਵਾਰ ਮਮਤਾ ਮਿੱਤਲ ਅਤੇ ਕਾਂਗਰਸ ਪਾਰਟੀ ਦੇ ਜੇਤੂ ਉਮੀਦਵਾਰ ਦੇ ਪਿਤਾ ਅਮਰਦੀਪ ਸਿੰਘ ਖੰਨਾ, ਕਾਂਗਰਸ ਪਾਰਟੀ ਦੇ ਜੇਤੂ ਉਮੀਦਵਾਰ ਦੇ ਪਤੀ ਪ੍ਰਿੰਸ ਸ਼ਰਮਾ ਅਤੇ ਕਾਂਗਰਸ ਪਾਰਟੀ ਦੇ ਜੇਤੂ ਉਮੀਦਵਾਰ ਦੇ ਪਤੀ ਗੁਰਬਖਸ਼ੀਸ਼ ਸਿੰਘ ਭੱਟੀ ਨੇ ਕਿਹਾ ਕਿ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਡੀ ਕਾਂਗਰਸ ਪਾਰਟੀ ਦੀ ਜਿੱਤ ਹੋਈ ਹੈ ਅਤੇ ਅਸੀਂ ਵਿਕਾਸ ਦੇ ਮੁੱਦੇ ਤੇ ਚੋਣਾਂ ਜਿੱਤ ਕੇ ਨਾਭਾ ਨਗਰ ਕੌਂਸਲ ਵਿੱਚ ਕਾਂਗਰਸ ਪਾਰਟੀ ਦੀ ਕਮੇਟੀ ਬਣੇਗੀ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਜੇਤੂ ਉਮੀਦਵਾਰ ਬਬਲੂ ਖੋਰਾ, ਗੁਰਸੇਵਕ ਸਿੰਘ ਗੋਲੂ, ਹਰਪ੍ਰੀਤ ਸਿੰਘ ਨੇ ਕਿਹਾ ਕਿ ਜੋ ਪਿਛਲੇ 10 ਸਾਲਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਦੌਰਾਨ ਵਿਕਾਸ ਦੇ ਕੰਮ ਹੋਏ ਹਨ, ਉਸ ਦੇ ਆਧਾਰ ਤੇ ਅਸੀਂ ਚੋਣਾਂ ਜਿੱਤੇ ਹਾਂ।
ਸਰਦਾਰ ਸਾਹਿਬ ਸਿੰਘ ਧਰਮਸੋਤ ਜੀ, ਕੈਬਨਿਟ ਮੰਤਰੀ ਪੰਜਾਬ, ਕਾਂਗਰਸ ਪਾਰਟੀ ਤੇ ਉਹਨਾਂ ਦੀ ਰਹਿਨੁਮਾਈ ਹੇਠ ਨਾਭੇ ਦੇ ਵਿਕਾਸ ਕਾਰਜਾਂ ਤੇ ਲੋਕਾਂ ਦਾ ਮੈਂ ਧੰਨਵਾਦ ਹਾਂ ਤੇ ਉਹਨਾਂ ਨੇ ਜੋ ਇਹ ਕਾਂਗਰਸ ਪਾਰਟੀ ਨੂੰ ਮੁੜ ਤੋਂ ਨਗਰ ਕੌਂਸਲ ਦੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਹੈ, ਕਿਉਂਕਿ ਵਿਕਾਸ ਦੇ ਮੁੱਦੇ ਤੇ ਅਸੀਂ ਚੋਣ ਲੜੀ ਸੀ, ਵਿਕਾਸ ਦੇ ਨਾਂ ਤੇ ਹੀ ਸਾਡੀ ਅੱਜ ਨਗਰ ਕੌਂਸਲ ਨਾਭਾ ਦੁਬਾਰਾ ਮੁੜ ਤੋਂ ਬਣਨ ਜਾ ਰਹੀ ਹੈ। ਤੇ ਲੋਕਾਂ ਜਿਹੜੇ ਸਾਡੇ ਕੁਛ ਅਕਾਲੀ ਦਲ ਜਾਂ ਹੋਰ ਪਾਰਟੀਆਂ ਨੂੰ ਕੋਈ ਆਈਆਂ ਨੇ, ਉਹਦੇ 'ਚ ਵੀ ਜੀ ਹੋ ਸਕਦਾ ਸਾਡੇ ਤੋਂ ਕਿਤੇ ਕਮੀ ਰਹੀ ਹੋ, ਉਹਨੂੰ ਅਸੀਂ ਦੂਰ ਕਰਾਂਗੇ ਤੇ ਤਾਂ ਜੋ 2022 ਦੇ ਵਿੱਚ ਅਸੀਂ ਵੱਧ ਤੋਂ ਵੱਧ ਲੀਡ ਨਾਲ ਸਾਡੇ ਸਰਦਾਰ ਸਾਹਿਬ ਸਿੰਘ ਧਰਮਸੋਤ ਜੀ ਨੂੰ ਇੱਥੋਂ ਜਿਤਾ ਕੇ ਭੇਜਾਂਗੇ।
ਜਿਵੇਂ ਆਪ ਪਾਰਟੀ ਦਾਅਵੇ ਕਰ ਰਹੀ ਸੀ, ਬਹੁਤ ਵੱਡੇ ਤੇ ਟੈਂਟ ਵੀ ਲਗਾਇਆ ਗਿਆ, ਹੇਰਾ ਫੇਰੀ, ਉਹ ਕੀ ਜਵਾਬ ਦੇਣਾ?
ਦੇਖੋ, ਗੱਲ ਇਹ ਹੈ ਵੀ ਉਹਨਾਂ ਦੇ ਪੱਲੇ ਕੁਝ ਨਹੀਂ ਹੈਗਾ। ਉਹਨਾਂ ਨੂੰ ਝਾੜੂ ਵਾਲਿਆਂ ਦੇ ਜੋ ਆਮ ਆਦਮੀ ਪਾਰਟੀ ਹੈ, ਉਹਨਾਂ ਕੋਲ ਗੱਲਾਂ ਹੀ ਨਹੀਂਗੀਆਂ, ਮਰੀ ਜਾਂਦੇ ਨੇਗੇ। ਉਹ ਬੇਈਮਾਨ ਹੈ, ਆਪ ਡਿਫਾਲਟਰ ਕੇਸ ਹੈ, ਮੂਵੀਆਂ ਉਹਦੀਆਂ ਇੰਨੀਆਂ ਦੁਨੀਆ ਦੇ ਵਿੱਚ ਆਈਆਂ ਵੀਆਂ ਨੇਗੀਆਂ, ਪਤਾ ਨਹੀਂ ਕੀ ਕੋਈ। ਨਿੱਜੀ ਤੌਰ ਤੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਉਹਨਾਂ ਦੇ ਫੋਕੇ ਗੱਲਾਂ ਨੇ ਇੱਥੇ ਡਰਾਮੇਬਾਜ਼ੀ ਵਾਸਤੇ ਇਹ ਆਪਣਾ ਟੈਂਟ ਲਾ ਕੇ ਬੈਠਾ ਹੈ, ਡਰਾਮੇ ਕੋਈ ਫੇਰ ਇਲੈਕਸ਼ਨ ਹੋਈ ਹੈ, ਕੁਛ ਕਿਤੇ ਧੱਕਾ ਨਹੀਂ ਹੋਇਆ। ਇੱਥੇ ਵੀ ਫੇਰ ਤੁਸੀਂ ਖੁਦ ਤੁਸੀਂ ਮੀਡੀਆ ਸਾਰਾ ਇੱਥੇ ਲੱਗਿਆ, ਲਾਈਵ ਚੱਲ ਰਹੇ ਨੇਗੇ, ਤੁਸੀਂ ਦੇਖ ਲਓ ਸਾਰਾ ਕਾਊਂਟਿੰਗ ਹੋਈ ਹੈ, ਬੜੇ ਅਮਨ ਦੇ ਨਾਲ ਹੋਈ ਹੈ। ਨਾਭੇ ਸ਼ਹਿਰ ਦੇ ਲੋਕ ਹੀ ਮਹਾਰਾਜਾ ਹੀਰਾ ਸਿੰਘ ਦੀ ਨਗਰੀ ਹੈ, ਬੜੇ ਸਿਆਣੇ ਤੇ ਸਮਝਦਾਰ ਨੇ। ਉਹ ਇਹ ਝਾੜੂ ਝੂੜੂ ਵਰਗੇ ਜਿਹੜੇ ਬੇਈਮਾਨ ਨੇ, ਬਾਹਰੀ ਲੋਕ ਨੇ, ਸਨੌਰ ਸਨੂਰ ਤੋਂ ਆਇਆ ਹੋਇਆ ਹੈ, ਇਹਨੂੰ ਨਾਭੇ ਸ਼ਹਿਰ ਦਾ ਪਤਾ ਹੀ ਨਹੀਂ ਹੈਗਾ। ਨਾਭੇ ਲੋਕ ਇੰਨੇ ਵਧੀਆ ਲੋਕ ਨੇ, ਉਹਨਾਂ ਨੂੰ ਆਪਣੇ ਆਪ ਪਤਾ ਕਿ ਸਾਡੇ ਸ਼ਹਿਰ ਦਾ ਵਿਕਾਸ ਕਿਵੇਂ ਕਰਾਉਣਾ ਤੇ ਅਸੀਂ ਕਿਸ ਦੇ ਵਿੱਚ ਵਿਸ਼ਵਾਸ ਪ੍ਰਗਟ ਕਰਨਾ।
2022 ਦਾ ਮੁੱਢ ਇਸ ਚੋਣਾਂ ਤੋਂ ਮੰਨਦੇ ਹੋ?
ਬਿਲਕੁਲ ਜੀ ਬਿਲਕੁਲ, ਅਸੀਂ 2022 ਦੀ ਇਹ ਇੱਕ ਸੈਮੀਫਾਈਨਲ ਸਮਝਾਂਗੇ ਤੇ ਵਿਕਾਸ ਦੇ ਮੁੱਦੇ ਤੇ ਚੋਣ ਲੜੀ ਸੀ, ਉਹਦਾ ਪਰਮਾਤਮਾ ਦੀ ਕਿਰਪਾ ਨਾਲ ਨਾਭਾ ਨਿਵਾਸੀਆਂ ਦੇ ਸਹਿਯੋਗ ਨਾਲ ਸਾਡੀ ਨਗਰ ਕੌਂਸਲ ਨਾਭਾ ਮੁੜ ਤੋਂ ਸਾਨੂੰ ਆ 14-15 ਦੇ ਕਰੀਬ ਸੀਟਾਂ ਆ ਗਈਆਂ ਨੇ। ਬਾਕੀ ਉਹ ਜੋ ਆਜ਼ਾਦ ਵੀ ਸੀਗੇ, ਕਈ ਐਸਾ ਸੀਗਾ ਪਾਰਟੀ 'ਚ ਟਿਕਟ 23 ਬੰਦਿਆਂ ਨੂੰ ਮਿਲਦੀ ਹੁੰਦੀ ਹੈ ਤੇ ਉਹ 23 ਵਾਰਡ ਸੀਗੇ, ਹੋ ਸਕਦਾ ਕੋਈ ਇੱਕ ਦੋ ਸਾਡੇ ਨਾਰਾਜ਼ ਸੀ ਜਾਂ ਟਿਕਟ ਨਾ ਮਿਲਣ ਕਰਕੇ ਆ, ਉਹ ਵੀ ਸਾਡੇ ਉਹਨੇ, ਕੋਈ ਐਸੀ ਗੱਲ ਨਹੀਂ।
ਬਹੁਤ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕੀਤੀ ਹੈ, ਕੀ ਕਿਸ ਨੂੰ ਸਿਹਰਾ ਦੇਣਾ?
ਇਹ ਸਿਹਰਾ ਮੈਂ ਸਾਰੀ ਆਪਣੀ ਭੈਣਾਂ ਨੂੰ ਦੇਣਾ ਚਾਹੁੰਦੀ ਹਾਂ, ਵਾਰਡ ਦੇ ਸਾਰੇ ਮੈਂਬਰਾਂ ਨੂੰ ਦੇਣਾ ਚਾਹੁੰਦੀ ਹਾਂ, ਜਿਨ੍ਹਾਂ ਨੇ ਕਿ ਇਹ ਪਰਵਾਹ ਨਹੀਂ ਕੀਤੀ ਕਿ ਉਹਨਾਂ ਦੇ ਘਰ 'ਚ ਖਾਣਾ ਬਣ ਰਿਹਾ, ਨਹੀਂ ਬਣ ਰਿਹਾ, ਰਾਤ ਦੇ 10 ਵਜਣ, 11 ਵਜਣ, ਉਹ ਮੇਰੇ ਨਾਲ ਰਹੀਆਂ।
ਵਿਕਾਸ ਦੀ ਜਿੱਤ ਮੰਨਦੇ ਹੋ?
ਵਿਕਾਸ ਪਹਿਲਾਂ ਵੀ ਕੀਤਾ ਸੀ, ਅੱਗੇ ਵੀ ਕਰਾਂਗੇ।
ਸਭ ਤੋਂ ਵੱਧ ਮਾਰਜਨ ਤੇ ਹਜੇ ਤੱਕ ਜਿੰਨੇ ਰਾਊਂਡ ਚੱਲੇ, ਸਭ ਤੋਂ ਵੱਧ ਮਾਰਜਨ ਤੁਸੀਂ ਕੀਤੀ ਹੈ, ਕਿੱਦਾਂ ਦਾ ਲੱਗਦਾ ਤੁਹਾਨੂੰ?
ਨਹੀਂ, ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ, ਸਾਰਾ ਸਭ ਦੇ ਸਹਿਯੋਗ ਦੇ ਨਾਲ ਹੀ ਸਭ ਕੁਝ ਹੋਇਆ।
ਫੈਮਿਲੀ ਮੈਂਬਰ ਦਾ ਕਿੰਨਾ ਕੁ ਸਹਿਯੋਗ ਰਿਹਾ? ਕਿਉਂਕਿ
ਪੂਰਾ ਫੈਮਿਲੀ ਮੈਂਬਰਸ ਦਾ ਵੀ ਔਰ ਪੂਰੇ ਵਾਰਡ ਦੇ ਸਾਡੇ ਪਰਿਵਾਰ ਵਾਂਗੂ ਹੀ ਹੈ, ਉਹਨਾਂ ਦਾ ਖੁਦ ਦਾ ਪੂਰਾ ਸਹਿਯੋਗ ਰਿਹਾ ਸਾਡਾ।
ਕਹਿ ਰਹੇ ਸੀ ਵੀ ਕਾਫੀ ਟਫ ਮੁਕਾਬਲਾ, ਕੀ ਜਵਾਬ ਦੇਣਾ ਚਾਹੁੰਦੇ ਤੁਸੀਂ?
ਕੋਈ ਮੁਕਾਬਲਾ ਨਹੀਂ ਜੀ, ਅਸੀਂ ਤਾਂ ਲੋਕਾਂ ਦੀ ਸੇਵਾ ਕੀਤੀ ਹੈ। ਲੋਕਾਂ ਨੇ ਮੈਨੂੰ 14 ਤਰੀਕ ਨੂੰ ਬਟਨ ਦੱਬ ਕੇ ਮੌਕਾ ਦਿੱਤਾ। ਮੈਨੂੰ ਬਥੇਰੇ ਵਿਰੋਧੀ ਮੇਰੇ ਚੱਲੇ ਵੀ ਖੰਨਾ ਹਰਾਣਾ, ਚੇਅਰਮੈਨ ਦਾ ਮੁੰਡਾ ਹਰਾਣਾ, ਪਰ ਉਹ ਮਾਲਕ ਦੀ ਕਿਰਪਾ, ਅੱਜ ਛੇਵੀਂ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਪਟਿਆਲੇ ਜ਼ਿਲ੍ਹੇ 'ਚ ਇਕੱਲੇ ਆਪਾਂ ਜਿਹੜੇ 20 ਨੰਬਰ ਵਾਰਡ 'ਚ ਛੇਵੀਂ ਵਾਰੀ ਜਿੱਤ ਕੇ ਮੈਦਾਨ 'ਚ ਆ ਗਏ ਸੀ।
ਕਿੰਨੀ ਵੋਟਾਂ ਨਾਲ ਜਿੱਤ ਪ੍ਰਾਪਤ ਕੀਤੀ?
ਮੇਰੀ ਤਕਰੀਬਨ 100 ਵੋਟਾਂ ਤੱਕ ਮੇਰੀ ਲੀਡ ਹੋਈ ਹੈ, ਕਿਉਂਕਿ ਬੰਦੇ ਮਗਰੇ ਬਹੁਤ ਫਿਰਦੇ ਸੀ ਜੀ। ਹਾਂ, ਹਰਾਣ ਲਈ ਫਿਰਦੇ ਸੀ ਜੀ। ਜਿਹਦੇ ਕਰਕੇ ਹਾਂ ਬਥੇਰਿਆਂ ਨੇ ਜਾਤ ਪਾਤ ਦਾ ਨਾਰਾ ਲਾਇਆ, ਫਲਾਣਾ ਪਾਇਆ। ਮੈਂ ਇੱਕੋ ਹੀ ਨਾਰਾ ਦਿੱਤਾ, ਨਾ ਜਾਤ ਕੀ ਨਾ ਪਾਤ ਕੀ, ਵੋਟ ਕਾਮ ਕੀ। ਜੇ ਮੇਰੇ ਕੰਮ ਕੀਤੇ ਆ ਪਾ ਦਿਓ, ਨਹੀਂ ਜਿਹੜਾ ਪੈਰਾਸ਼ੂਟ ਰਾਹੀਂ ਕੋਈ ਵੀ ਕੋਈ ਆਊਗਾ ਬਾਹਰ ਨਾਭੇ 'ਚ ਕਿਸੇ ਵੀ ਵਾਰਡ 'ਚ ਆਉਂਦਾ ਹੈ, ਉਹਨੂੰ ਨਾ ਵੋਟ ਪਾਓ, ਕੰਮ ਦੀ ਵੋਟ ਪਾਓ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੇ ਵਿਕਾਸ ਦੇ ਨਾਂ ਤੇ ਤੁਹਾਡੀ ਜਿੱਤ ਹੋਈ ਆ?
ਦੇਖੋ, ਵਿਕਾਸ ਦੇ ਨਾਂ ਤੇ ਹੋਈ ਹੈ। ਕਰੋਨਾ 'ਚ ਮੈਂ ਸੇਵਾ ਕੀਤੀ ਜੀ, ਲੋਕਾਂ ਦੇ ਘਰਾਂ 'ਚ ਗਿਆ ਮੈਂ, ਲੋਕਾਂ ਨੇ ਮੈਨੂੰ ਹੌਸਲਾ ਦਿੱਤਾ, ਮੈਂ ਜਿੱਤਿਆ ਜੀ।
ਬਾਕੀ ਝਾੜੂ ਬਾਰੇ ਕੀ ਵਿਚਾਰ ਨੇ?
ਦੇਖੋ ਜੀ, ਸਾਰੇ ਆਪਣੇ ਭਰਾ ਨੇ, ਆਪਾਂ ਆਪਣੀ ਮਿਹਨਤ ਕਰਨੀ, ਉਹਨਾਂ ਨੇ ਆਪਣੀ ਮਿਹਨਤ ਕਰਨੀ ਹੈ। ਇਹਨਾਂ ਵੀ ਮਾਲਕ ਨੇ ਆਪਣੀ ਦੇਖਿਆ ਵੀ ਭਾਈ ਇਹ ਕੰਮ ਕਰਨ ਦਾ ਸੇਵਾਦਾਰ ਹੈ, ਛੇਵੀਂ ਵਾਰੀ 20 ਨੰਬਰ ਵਾਰਡ 'ਚ ਭੇਜਤਾ।
ਚੋਣ ਮੈਦਾਨ 'ਚ ਉਤਰੇ ਸੀ ਤੇ ਜਿੱਤ ਵੀ ਪ੍ਰਾਪਤ ਕੀਤੀ ਹੈ।
ਦੇਖੋ, ਮੈਂ ਜਦੋਂ ਇੱਥੇ ਆਇਆ 15 ਨੰਬਰ ਵਾਰਡ ਦੇ ਵਿੱਚ, ਮੈਨੇ ਆ ਕੇ ਜਨਤਾ ਨੂੰ ਆਪਣੇ ਜਿਹੜੇ ਮੇਰੀਆਂ ਪਾਲਿਸੀਆਂ ਨੇ ਜਾਂ ਮੇਰੀ ਕਾਂਗਰਸ ਪਾਰਟੀ ਦੀਆਂ ਪਾਲਿਸੀਆਂ ਨੇ, ਮੈਂ ਉਹਨਾਂ ਸਾਹਮਣੇ ਰੱਖੀਆਂ ਔਰ ਉਹਨਾਂ ਨੂੰ ਮੈਂ ਕਿਹਾ ਵੀ ਮੈਂ ਇਮਾਨਦਾਰੀ ਨਾਲ ਨਿਰਸਵਾਰਥ ਸੇਵਾ ਕਰਨ ਲਈ ਤੁਹਾਡੇ ਲਈ ਆਇਆ। ਸੇਵਾ ਭਾਵਨਾ ਨਾਲ ਮੈਂ ਹੁਣ ਸੇਵਾ ਕਰੂੰਗਾ। ਜਿਹੜੇ ਸਾਡੇ ਉਸ ਡਿਵੈਲਪਮੈਂਟ ਰਹਿ ਗਈ ਮੇਰੇ ਵਾਰਡ ਦੀ, ਜਿਵੇਂ ਗੋਬਿੰਦ ਨਗਰ, ਆਸ਼ਾ ਰਾਮ ਕਲੋਨੀ ਔਰ ਵਿਸ਼ਵਕਰਮਾ ਕਲੋਨੀ ਔਰ ਥੋੜ੍ਹਾ ਜਿਹਾ ਜਸਪਾਲ ਕਲੋਨੀ 'ਚ ਵੀ ਪੈਂਡਿੰਗ ਪਿਆ ਕੰਮ, ਪਹਿਲ ਦੇ ਆਧਾਰ ਤੇ ਮੰਤਰੀ ਸਾਹਿਬ ਨੂੰ ਕਹਿ ਕੇ ਪਹਿਲ ਦੇ ਆਧਾਰ ਤੇ ਸਾਡੀ ਨਗਰ ਕੌਂਸਲ ਤੋਂ ਬਾਅਦ ਮੈਂ ਉੱਥੇ ਵਿਕਾਸ ਕਰਾਊਂਗਾ ਔਰ ਉਹਨਾਂ ਦਾ ਮੈਂ ਬੱਚਿਆਂ ਵਾਂਗਰ ਉਹਨਾਂ ਨਾਲ ਰਹੂੰਗਾ ਔਰ ਨਿਰਸਵਾਰਥ ਸੇਵਾ ਭਾਵਨਾ ਨਾਲ ਆਇਆ, ਨਿਰਸਵਾਰਥ ਸੇਵਾ ਭਾਵਨਾ ਨਾਲ ਹੀ ਮੈਂ ਕੰਮ ਕਰੂੰਗਾ। ਧੰਨਵਾਦ।
ਪ੍ਰਾਪਤ ਹੋਈ।
ਮੈਂ ਆਪਣੇ ਕੱਲੇ ਕੱਲੇ ਉਹਨਾਂ ਵੋਟਰਾਂ ਦਾ, ਭੈਣਾਂ ਦਾ, ਭਰਾਵਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੇਰੀ ਖੁਦ ਦੀ ਇਲੈਕਸ਼ਨ ਨਹੀਂ ਸੀ, ਇਹ ਉਹਨਾਂ ਨੇ ਆਪਣੀ ਇਲੈਕਸ਼ਨ ਹੀ ਲੜੀ ਹੈ ਤੇ ਉਹਨਾਂ ਦੀ ਜਿੱਤ ਹੋਈ ਹੈ, ਮੇਰੀ ਕੋਈ ਜਿੱਤ ਨਹੀਂ। ਇਹ 5 ਨੰਬਰ ਵਾਰਡ ਦੇ ਇਕੱਲੇ ਇਕੱਲੇ ਵੋਟਰ ਦੀ, ਇਕੱਲੇ ਇਕੱਲੇ ਸਪੋਰਟਰ ਦੀ ਜਿੱਤ ਹੋਈ ਹੈ। ਸਪੈਸ਼ਲੀ ਮੈਂ ਉਹਨਾਂ ਦਾ ਸਾਰੀ ਉਮਰ ਰਿਣੀ ਰਹੂੰਗਾ ਤੇ ਕਰਜ਼ਦਾਰ ਰਹੂੰਗਾ ਹਮੇਸ਼ਾ ਹੀ। ਪਿਛਲੇ ਤਕਰੀਬਨ 15 ਸਾਲ ਤੋਂ ਉਹ ਮੈਨੂੰ ਇਸੇ ਤਰ੍ਹਾਂ ਪਿਆਰ ਕਰਦੇ ਆਏ ਨੇ ਤੇ ਜਿੱਤ ਦੀ ਦਰਜ ਕਰਿਆ, ਤਾਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਦਿਲ ਦੀਆਂ ਗਹਿਰਾਈਆਂ ਤੋਂ।
ਅਕਾਲੀ ਦਲ ਦਾ ਜਿਹੜਾ ਹੈਗਾ ਜੀ, ਇਹ ਮਤਲਬ ਜਿਹੜੇ ਕੰਮ ਕੀਤੇ ਸੀਗੇ ਅਸੀਂ ਆਪਣੇ 10 ਸਾਲਾਂ 'ਚ, ਲੋਕਾਂ ਨੇ ਉਹਨਾਂ ਨੂੰ ਪੂਰਾ ਸਾਡੇ ਲਈ ਇਹ ਪੂਰਾ ਜੋ ਆਪਣੀ ਵੋਟ ਦੇ ਕੇ ਉਹ ਭਾਰ ਉਤਾਰਿਆ ਜੀ। ਵੀ ਮਤਲਬ ਅਕਾਲੀ ਦਲ ਦਾ ਜਿਹੜਾ ਕੰਮ ਕੀਤਾ ਸੀ ਲੋਕਾਂ ਨੂੰ ਪਸੰਦ ਆਇਆ, ਉਹਦੇ ਮੁੱਲ ਤੇ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਜੇਤੂ ਬਣਾਇਆ ਜੀ।
ਹੁਣ ਕਿਹੜੇ ਕਿਹੜੇ ਕੰਮ ਨੇ ਜਿਹੜੇ ਰਹਿੰਦੇ ਨੇ, ਕਿਸ ਤਰ੍ਹਾਂ ਦੇ?
ਜਿਹੜੇ ਵੀ ਵਾਰਡ ਦੇ ਕੰਮ ਰਹਿੰਦੇ ਨੇ ਜੀ, ਉਹ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਤੇ ਮਤਲਬ ਲੋਕਾਂ ਦੇ ਜਿਹੜੇ ਵਿਸ਼ਵਾਸ ਕੀਤਾ ਸਾਡੇ ਤੇ, ਉਹ ਤੇ ਖਰੇ ਉਤਰਾਂਗੇ ਜੀ।
ਜਿਵੇਂ ਸਾਰਿਆਂ ਨਾਲੋਂ ਵੱਡੀ ਗੱਲ ਸੀ, ਬ੍ਰਦਰ ਵੀ ਤੁਹਾਡਾ ਆਪ ਪਾਰਟੀ 'ਚ ਖੜਾ ਸੀ, ਤੁਸੀਂ ਅਕਾਲੀ ਦਲ 'ਚ, ਕਿਸ ਤਰ੍ਹਾਂ ਦੇਖ ਰਹੇ ਹੋ, ਚੋਣ ਕੈਂਪੇਨ ਲੱਗ ਗਈ ਸੀ?
ਦੇਖੋ ਜੀ, ਉਹ ਮੇਰੇ ਵੱਡੇ ਬ੍ਰਦਰ ਨੇ, ਚਾਹੇ ਉਹ ਜਿੱਤਦੇ ਚਾਹੇ ਮੈਂ ਜਿੱਤਦਾ, ਸੀਟ ਘਰ 'ਚ ਹੀ ਸੀ। ਹਾਂਜੀ, ਹੁਣ ਵੀ ਘਰ 'ਚ ਹੀ ਆ ਸੀਟ। ਹਾਂਜੀ, ਹਾਂਜੀ, ਹਾਂਜੀ।
ਕਿਸ ਤਰ੍ਹਾਂ ਤੁਸੀਂ ਜਿੱਤ ਨੂੰ ਆਪਦੇ ਬਿਆਨ ਕਰ ਰਹੇ ਹੋ?
ਦੇਖੋ, ਜਿਹੜੀ ਵਾਰਡ ਨੰਬਰ 2 ਦੀ ਜਿੱਤ ਹੈ, ਇਹ ਕੰਮ ਦੀ ਜਿੱਤ ਹੈ। ਅਸੀਂ ਕੰਮ ਦੇ ਬੇਸ ਤੇ ਵੋਟ ਮੰਗੀ ਸੀ, ਲੋਕਾਂ ਨੂੰ ਇਹ ਕਿਹਾ ਸੀ ਵੀ ਜੇ ਅਸੀਂ ਕੰਮ ਕਰਿਆ ਤਾਂ ਵੋਟ ਪਾਇਓ, ਤਾਂ ਲੋਕਾਂ ਨੇ ਪ੍ਰਗਟਾਵਾ ਕੀਤਾ, ਬਹੁਤ ਵੱਡੀ ਜਿੱਤ ਦਿੱਤੀ ਹੈ 600-700 ਦੀ ਲੀਡ ਤੇ। ਸੋ ਉਸੇ ਤਰ੍ਹਾਂ ਹਰਪ੍ਰੀਤ ਜੀ ਨੇ 3 ਨੰਬਰ ਵਾਰਡ ਚੋਂ, 1 ਨੰਬਰ ਚੋਂ ਸੰਦੀਪ ਜੀ, ਤਿੰਨੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਮਜੀਠੀਆ ਸਾਹਿਬ ਦਾ, ਬਾਊ ਕਬੀਰ ਦਾਸ ਜੀ ਦਾ, ਸਾਰਿਆਂ ਦੇ ਆਸ਼ੀਰਵਾਦ ਸਦਕਾ ਪਹਿਲੀਆਂ ਜਿਹੜਾ ਪਹਿਲਾ ਰਾਊਂਡ ਤੇ ਤਿੰਨੇ ਸੀਟਾਂ, ਚਾਰਾਂ ਚੋਂ ਤਿੰਨ ਅਕਾਲੀ ਦਲ ਦੀ ਝੋਲੀ ਪਈਆਂ।
ਹੁਣ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ, ਜਿਵੇਂ ਕਾਂਗਰਸ ਕਹਿ ਰਹੀ ਸੀ ਵੀ ਸਵੀਪ ਕਰਾਂਗੇ ਸਾਰੇ?
ਆ ਤੁਹਾਡੇ ਸਾਹਮਣੇ ਹੀ ਆ, ਹਜੇ ਤਾਂ ਰਾਊਂਡ ਇੱਕ ਹੋਇਆ ਜੀ, ਚਾਰਾਂ ਚੋਂ ਤਿੰਨ ਅਕਾਲੀ ਦਲ ਲੈ ਗਿਆ ਤੇ ਅੱਗੇ ਵੀ ਅਕਾਲੀ ਦਲ ਕਮੇਟੀ ਬਣਾਊਗਾ ਜੀ।
ਵਾਰਡ ਨੰਬਰ 3 ਤੋਂ ਪਹਿਲਾਂ ਵੀ ਦੋ ਵਾਰ ਮੈਂ ਜਿੱਤਿਆ ਤੇ ਤੀਜੀ ਵਾਰੀ ਵੀ ਵਾਰਡ ਨੰਬਰ 3, ਜਿਹੜਾ ਵਾਰਡ ਨੰਬਰ 3 ਹੈ, ਉਹ ਉੱਥੇ ਦੇ ਲੋਕ ਮੇਰਾ ਪਰਿਵਾਰ ਨੇ, ਉਹਨਾਂ ਨੇ ਆਪਣੇ ਪਰਿਵਾਰ ਦੇ ਜਿੱਤਿਆ। ਇਹ ਬਹੁਤ ਵੱਡਾ ਮਾਣ ਦਿੱਤਾ ਵਾਰਡ ਨੰਬਰ 3 ਨੇ, ਮੈਂ ਉਹਨਾਂ ਦਾ ਦੇਣਾ ਸਾਰੀ ਉਮਰ ਦੇ ਨਹੀਂ ਸਕਦਾ।
ਕਿੰਨੀਆਂ ਵੋਟਾਂ ਤੇ ਜਿੱਤ ਪ੍ਰਾਪਤ ਕੀਤੀ?
137 ਵੋਟਾਂ ਤੇ।